ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੇਨਤੀ ਕਰਨੀ ਹੈ, ਜਿਹੜੇ ਬੰਦੇ ਇਹ ਚਾਹੁੰਦੇ ਨੇ ਕਿ ਸਿੱਖੀ ਦਾ ਬੋਲਬਾਲਾ ਹੋਵੇ, ਜਿਹੜਾ ਸਿਧਾਂਤ, ਜਿਹੜੀ ਫਿਲਾਸਫੀ ਸਾਨੂੰ ਬਾਬੇ ਨਾਨਕ ਨੇ ਦਿੱਤੀ ਹੈ, ਉਹ ਫਿਲਾਸਫੀ ਦਾ ਬੋਲਬਾਲਾ ਹੋਵੇ, ਉਹਨਾਂ ਨੂੰ ਇੱਕ ਬੇਨਤੀ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਜੇ ਸਿੱਖੀ ਦਾ ਭਲਾ ਚਾਹੁੰਦੇ ਹੋ ਨਾ, ਜਿੰਨੇ ਵੀ ਖਾਲਿਸਤਾਨੀ ਨੇ ਪੂਰੀ ਦੁਨੀਆ ਦੇ ਵਿੱਚ, ਇਹਨਾਂ ਦੇ ਛਿੱਤਰ ਫੇਰੋ ਫੜ ਕੇ, ਨਹੀਂ ਇਹ ਸਿੱਖੀ ਨੂੰ ਬਰਬਾਦ ਕਰਨ ਵਾਸਤੇ ਤੁਲੇ ਹੋਏ ਆ। ਅੱਜ ਇੱਕ ਸੱਜਣ ਦੇ ਨਾਲ ਇੰਗਲੈਂਡ ਤੋਂ ਮੇਰੀ 15-20 ਮਿੰਟ ਗੱਲ ਹੋਈ ਲਗਾਤਾਰ, ਤੇ ਉਹ ਮੈਨੂੰ ਕਹਿਣ ਲੱਗਾ, ਕਹਿੰਦਾ ਜਦੋਂ ਵੀ ਤੁਸੀਂ ਖਾਲਿਸਤਾਨੀਆਂ ਦੇ ਕੋਲੋਂ ਖਾਲਿਸਤਾਨ ਦੀ ਗੱਲ ਸੁਣਦੇ ਹੋ, ਕਹਿੰਦਾ ਇਹ ਇਦਾਂ ਕਹਿ ਰਹੇ ਨੇ ਕਿ ਕੋਈ ਲੋੜ ਨਹੀਂ ਦਾੜ੍ਹੀ ਕੇਸ ਰੱਖਣ ਦੀ, ਕੋਈ ਲੋੜ ਨਹੀਂ ਅੰਮ੍ਰਿਤ ਛਕਣ ਦੀ। ਇਹਦਾ ਮਤਲਬ ਇਹ ਹੈ ਕਿ ਜਿਹੜਾ ਪੰਥ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਸ਼ੁਰੂ ਹੁੰਦਾ ਹੈ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੱਕ ਜਾ ਕੇ ਸੰਪੂਰਨਤਾ ਹੁੰਦੀ ਹੈ 239 ਸਾਲ ਦੇ ਵਿੱਚ। ਜਿਹੜਾ ਸਿਧਾਂਤ ਸਾਨੂੰ ਕਮਾਉਣ ਵਾਸਤੇ ਕਿਹਾ, ਉਹ ਸਿਧਾਂਤ ਨੂੰ ਇਹ ਖਤਮ ਕਰਨਾ ਚਾਹੁੰਦੇ ਆ। ਸਭ ਤੋਂ ਵੱਡੀਆਂ ਦੋ ਦਲੀਲਾਂ ਤੁਸੀਂ ਪੰਜਾਬ ਦੇ ਵਿੱਚੋਂ ਲੈ ਸਕਦੇ ਹੋ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਜਦੋਂ ਦੀਪ ਸਿੱਧੂ ਨੇ ਵਾਰਸ ਪੰਜਾਬ ਦੇ ਜਥੇਬੰਦੀ ਬਣਾਈ ਤੇ ਉਹ ਕਲੀਨ ਸ਼ੇਵ ਸੀਗਾ, ਤੇ ਕੁਝ ਇੱਥੇ ਕਤੀੜਾਂ ਨੇ ਜਦੋਂ ਸਵਾਲ ਕੀਤੇ, ਇਹ ਕਿਹਾ ਕਿ ਦੀਪ ਸਿੱਧੂ ਦੇ ਅੰਦਰ ਦਾੜ੍ਹੀ ਹੈ, ਭਾਵਨਾ ਹੋਣੀ ਚਾਹੀਦੀ ਹੈ, ਇਹ ਗੱਲਾਂ ਕੀਤੀਆਂ। ਤੇ ਹੁਣ ਇਹ ਜਿਹੜੇ ਖਾਲਿਸਤਾਨੀ ਨੇ, ਜਦੋਂ ਇਹਨਾਂ ਨੇ ਉਗਰਾਹੀਆਂ ਇਕੱਠੀਆਂ ਕਰਨੀਆਂ ਹੁੰਦੀਆਂ ਨੇ, ਉਦੋਂ ਭਾਵੇਂ ਕੋਈ ਹਿੰਦੂ ਵੀਰ ਬੈਠਾ ਹੋਵੇ, ਮੁਸਲਮ ਬੈਠਾ ਹੋਵੇ, ਈਸਾਈ ਬੈਠਾ ਹੋਵੇ, ਉਹਨੂੰ ਇਹ ਕਹਿਣਗੇ ਖਾਲਿਸਤਾਨ ਦੇ ਵਿੱਚ ਤੁਹਾਨੂੰ ਰਹਿਣ ਵਾਸਤੇ ਹੱਕ ਹੋਊਗਾ ਪੂਰਾ। ਇਹ ਕਹਿੰਦੇ ਆ, ਜਾਣੀ ਕਿ ਲੋਲੀਪੌਪ ਦੇ ਰਹੇ ਆ। ਹਾਲਾਂਕਿ ਜਿੱਥੋਂ ਤੱਕ ਇਹਨਾਂ ਦੀ ਅੰਦਰਲੀ ਮਨਸ਼ਾ ਹੈਗੀ ਆ ਕਿ ਖਾਲਿਸਤਾਨ ਦੇ ਵਿੱਚ ਕਿਵੇਂ ਧੱਕਾਸ਼ਾਹੀ ਕਰਨਗੇ, ਜਿਵੇਂ ਗੁੰਡਾਗਰਦੀ ਹੁਣ ਕਰਦੇ ਨੇ ਉਦਾਂ ਹੀ ਕਰਨਗੇ। ਮੈਂ ਜਿਹੜੀ ਗੱਲ ਤੁਹਾਡੇ ਨਾਲ ਅੱਜ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਖਾਸ ਕਰਕੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਇਹਨਾਂ ਚਾਰ ਕੰਟਰੀਆਂ ਦੇ ਵਿੱਚ ਇਹਨਾਂ ਨੇ WhatsApp ਤੇ ਵੱਡੇ ਵੱਡੇ ਗਰੁੱਪ ਬਣਾਏ ਹੋਏ ਨੇ ਤੇ ਉਹਨਾਂ ਗਰੁੱਪਾਂ ਦੇ ਵਿੱਚ ਇਹਨਾਂ ਨੇ ਉਗਰਾਹੀਆਂ ਇੰਨੀਆਂ ਕੁ ਕੀਤੀਆਂ ਨੇ, ਇਹਨਾਂ ਨੂੰ ਪਤਾ ਲੱਗ ਜੇ ਕਿ ਆਹ ਬੰਦੇ ਦਾ ਕਾਰੋਬਾਰ ਕਿੰਨਾ ਕੁ ਹੈ, ਆਹ ਬੰਦੇ ਦਾ ਕਾਰੋਬਾਰ ਕਿੱਡਾ ਕੁ ਹੈ। ਜਦੋਂ ਇਹਨਾਂ ਨੂੰ ਇਨਕਮ ਸੋਰਸ ਦਾ ਪਤਾ ਲੱਗ ਜਾਂਦਾ ਵੀ ਇਹ ਬੰਦਾ ਘਰੋਂ ਅਮੀਰ ਹੈ, ਫਿਰ ਜੇ ਜਿਵੇਂ ਆਪਾਂ ਕਹਿੰਦੇ ਹਾਂ ਘਿਓ ਸਿੱਧੀ ਉਂਗਲੀ ਨਾਲ ਨਿਕਲਦਾ ਤਾਂ ਉਂਗਲੀ ਟੇਢੀ ਕਰ ਲਓ, ਇਹ ਕਹਾਵਤਾਂ ਨੇ, ਫਿਰ ਉਦਾਂ ਕਰਦੇ ਆ ਇਹ। ਪਹਿਲਾਂ ਪਿਆਰ ਦੇ ਨਾਲ ਉਹਨੂੰ ਮੈਂਬਰ ਬਣਾਉਂਦੇ ਆ, ਜਦੋਂ ਪਤਾ ਲੱਗ ਜੇ ਕਿ ਉਨੀ ਉਗਰਾਹੀ ਇਹ ਮੈਂਬਰ ਬਣ ਕੇ ਦੇ ਨਹੀਂ ਰਿਹਾ, ਫਿਰ ਉਹਨੂੰ ਫੋਨ ਕਰਕੇ ਧਮਕਾਉਂਦੇ ਨੇ, ਫਿਰੌਤੀਆਂ ਮੰਗਦੇ ਨੇ। ਆਹ ਇਹਨਾਂ ਖਾਲਿਸਤਾਨੀਆਂ ਦੀ ਕਰਤੂਤ ਹੈ। ਤੇ ਮੈਂ ਜਿਹੜੀ ਅੱਜ ਬੇਨਤੀ ਕੀਤੀ ਹੈ ਉਹ ਸੱਜਣ ਦੇ ਕਹਿਣ ਤੇ, ਉਹ ਕਹਿੰਦੇ ਖਾਸ ਕਰਕੇ ਜਦੋਂ ਕਹਿੰਦੇ ਇਹਨਾਂ ਨਾਲ ਕਿਤੇ ਗੱਲਬਾਤ ਕਰਦੇ ਆ, ਇਹਨਾਂ ਕੋਲੇ ਬਾਣੀ ਦਾ ਇੱਕ ਸ਼ਬਦ ਨਹੀਂ ਹੁੰਦਾ, ਤੇ ਜੇ ਕਿਤੇ ਥੋੜ੍ਹਾ ਬਹੁਤਾ ਇਹਨਾਂ ਨੂੰ ਆਪਾਂ ਜਵਾਬ ਦਈਏ, ਸਵਾਲ ਕਰੀਏ, ਫਿਰ ਕਹਿੰਦੇ ਗਾਲਾਂ ਕੱਢਦੇ ਨੇ ਬਹੁਤ ਗੰਦੀਆਂ ਗੰਦੀਆਂ। ਲੋਕਾਂ ਦੀਆਂ, ਔਰਤਾਂ ਦੀਆਂ, ਧੀਆਂ ਭੈਣਾਂ ਦੀਆਂ ਅਸ਼ਲੀਲ ਫੋਟੋਆਂ ਐਡਿਟ ਕਰਕੇ ਉਹ ਬੰਦੇ ਨੂੰ ਬਦਨਾਮ ਕਰਦੇ ਨੇ। ਉਹਨੇ ਮੈਨੂੰ ਦਿਖਾਈਆਂ, ਕਹਿੰਦਾ ਆਹ ਦੇਖੋ ਮੇਰੇ WhatsApp ਤੇ ਇਹਨਾਂ ਨੇ ਫੋਟੋਆਂ ਮੇਰੀ ਵਾਈਫ ਦੀਆਂ, ਮੇਰੀ ਬੇਟੀ ਦੀਆਂ ਐਡਿਟ ਕਰਕੇ ਇਹਨਾਂ ਨੇ ਮੈਨੂੰ ਭੇਜੀਆਂ ਹੋਈਆਂ ਨੇ। ਹੁਣ ਉਹ ਮੈਨੂੰ ਕਹਿੰਦਾ ਸੀ ਤੁਸੀਂ ਕਹਿੰਦਾ ਵਾਇਰਲ ਕਰ ਦਿਓ। ਮੈਂ ਕਿਹਾ ਨਹੀਂ, ਇੱਦਾਂ ਨਹੀਂ ਹੋ ਸਕਦਾ, ਆਪਾਂ ਇੱਦਾਂ ਨਹੀਂ ਕਰ ਸਕਦੇ। ਖਾਸ ਕਰਕੇ ਔਰਤ ਪ੍ਰਤੀ ਜਿੰਨਾ ਮਾਣ ਸਤਿਕਾਰ ਮੇਰੇ ਮਨ ਦੇ ਵਿੱਚ ਹੈ, ਸ਼ਾਇਦ ਕਿਸੇ ਦੇ ਕੋਲੇ ਹੋਵੇ, ਪਰ ਜਿਹੜੀ ਇਹਨਾਂ ਦੀ ਕਰਤੂਤ ਹੈ ਉਹ ਜੱਗ ਜ਼ਾਹਰ ਹੈ ਕਿ ਇਹਨਾਂ ਦਾ ਕੋਈ ਮਤਲਬ ਨਹੀਂ ਖਾਲਿਸਤਾਨ ਦੇ ਨਾਲ, ਉਗਰਾਹੀਆਂ ਤੱਕ ਇਹਨਾਂ ਦਾ ਮਤਲਬ ਹੈ, ਪੈਸਾ ਇਕੱਠਾ ਕਰਨ ਤੱਕ ਇਹਨਾਂ ਦਾ ਮਤਲਬ ਹੈ। ਹਾਂ, ਜਿਹੜੀ ਗੱਲ ਮੈਂ ਪਹਿਲਾਂ ਸ਼ੁਰੂ ਕੀਤੀ ਹੈ ਉਹ ਤਾਂ ਕੀਤੀ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਸਿੱਖੀ ਨੂੰ ਬਚਾਉਣਾ ਹੈ ਤਾਂ ਇਹਨਾਂ ਕਤੀੜਾਂ ਤੋਂ ਖਹਿੜਾ ਛੁਡਾ ਲਓ। ਜਿੱਥੇ ਵੀ ਤੁਹਾਨੂੰ ਦੀਂਹਦੇ ਨੇ ਇਹਨਾਂ ਦੇ ਛਿੱਤਰ ਫੇਰੋ ਫੜ ਕੇ। ਇੰਡੀਆ ਦਾ, ਭਾਰਤ ਦਾ, ਇਹ ਵਿਦੇਸ਼ਾਂ ਦੇ ਵਿੱਚ ਨਾਂ ਖਰਾਬ ਕਰ ਰਹੇ ਨੇ, ਇਹ ਕਲੰਕ ਨੇ ਮੱਥੇ ਤੇ ਜਿਹੜੇ ਖਾਲਿਸਤਾਨੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਜਦੋਂ ਵੀ ਕੋਈ ਇਹ ਕਰਤੂਤ ਕਰਦੇ ਨੇ, ਮੈਨੂੰ ਪਤਾ ਹੈ ਫੋਰਨ ਕੰਟਰੀਆਂ ਦੇ ਵਿੱਚ ਤੁਸੀਂ ਡਰਦੇ ਹੋ ਕਿਉਂਕਿ ਗੁੰਡਾਗਰਦੀ ਕਰਦੇ ਨੇ ਇਹ, ਤੁਸੀਂ ਬੋਲਦੇ ਨਹੀਂ। ਤੁਹਾਨੂੰ ਇਹਨਾਂ ਨਾਲ ਲੜਨ ਦੀ, ਝਗੜਨ ਦੀ ਲੋੜ ਨਹੀਂ। ਇਹਨਾਂ ਦੀ ਕਰਤੂਤ ਮੇਰੇ ਨਾਲ ਸ਼ੇਅਰ ਕਰੋ, ਮੈਂ ਜੱਗ ਜ਼ਾਹਰ ਕਰੂੰ, ਫਿਰ ਦੇਖੋ ਜੁੱਤੀਆਂ ਪੈਂਦੀਆਂ ਇਹਨਾਂ ਦੇ। ਇਹ ਬੇਨਤੀ ਪ੍ਰਵਾਨ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹਨਾਂ ਕੰਜਰਾਂ ਤੱਕ, ਇਹਨਾਂ ਕਤੀੜਾਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਵੇਂ ਸਿੱਖੀ ਨੂੰ ਇਹ ਘੁਣ ਲਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।